ਤੁਹਾਡੀ ਜ਼ਿੰਦਗੀ ਕਿਹੋ ਜਿਹੀ ਹੋਵੇਗੀ? ਅੱਗੇ ਜਾ ਕੇ ਤੁਹਾਡੀ ਜ਼ਿੰਦਗੀ ਫੈਲੇਗੀ, ਸੁੰਗੜੇਗੀ, ਤੁਹਾਡੇ ਰਿਲੇਸ਼ਨ ਚੰਗੇ ਹੋਣਗੇ, ਮਾੜੇ ਹੋਣਗੇ, ਤੁਸੀਂ ਜ਼ਿੰਦਗੀ ਦੇ ਵਿੱਚ ਤਰੱਕੀ ਕਰੋਗੇ ਜਾਂ ਨਿਘਾਰ ਵੱਲ ਜਾਓਗੇ, ਇਹ ਸਭ ਕੁਝ ਤਿੰਨ ਕੁ ਚੀਜ਼ਾਂ ਦੇ ਉੱਪਰ ਨਿਰਭਰ ਕਰਦਾ ਹੈ। ਪਹਿਲਾ, ਤੁਹਾਡੇ ਅੰਦਰ ਯੋਗਤਾ ਕਿਸ ਤਰ੍ਹਾਂ ਦੀ ਹੈ। ਦੂਸਰਾ, ਤੁਹਾਡੇ ਅੰਦਰ ਹੌਸਲਾ ਕਿਸ ਤਰ੍ਹਾਂ ਦਾ ਹੈ, ਕੀ ਤੁਸੀਂ ਰਿਸਕ ਲੈ ਸਕਦੇ ਹੋ, ਕੀ ਤੁਸੀਂ ਚੈਲੰਜਸ ਨੂੰ ਕਬੂਲ ਕਰ ਸਕਦੇ ਹੋ। ਤੀਸਰਾ, ਤੁਹਾਡੇ ਕੋਲ ਉਤਸ਼ਾਹ ਕਿੰਨਾ ਹੈ, ਕਿਉਂਕਿ ਲੋਕਾਂ ਦੇ ਕੋਲ ਸੋਚ ਵੀ ਹੁੰਦੀ ਹੈ, ਵਿਚਾਰ ਵੀ ਹੁੰਦੇ ਨੇ, ਪਰ ਲੋਕਾਂ ਦੇ ਕੋਲ ਕੁਛ ਕਰਨ ਦਾ ਉਤਸ਼ਾਹ ਨਹੀਂ ਹੁੰਦਾ। ਹਰ ਬੰਦਾ ਇਹ ਚਾਹੁੰਦਾ ਹੈ ਕਿ ਮੈਂ ਅੱਜ ਹੀ ਜੋ ਕੁਛ ਬਣਨਾ ਹੈ ਹੁਣੇ ਹੀ ਬਣ ਜਾਵਾਂ। ਇਸ ਤਰ੍ਹਾਂ ਨਹੀਂ ਹੋ ਸਕਦਾ। ਜੋ ਤੁਸੀਂ ਪਹਿਲਾਂ ਫੈਸਲੇ ਲਏ, ਉਹਨਾਂ ਦਾ ਨਤੀਜਾ ਤੁਹਾਨੂੰ ਅੱਜ ਮਿਲ ਰਿਹਾ ਹੈ। ਜੋ ਅੱਜ ਫੈਸਲੇ ਲਓਗੇ, ਉਹੀ ਫੈਸਲੇ ਆਉਣ ਵਾਲੇ ਸਮੇਂ 'ਚ ਤੁਹਾਡੀ ਜ਼ਿੰਦਗੀ ਨੂੰ ਬਦਲਣਗੇ। ਇਸ ਵਾਸਤੇ ਆਪਣੇ ਅੰਦਰ ਤੁਸੀਂ ਚੰਗੀ ਯੋਗਤਾ, ਚੰਗਾ ਹੌਸਲਾ ਤੇ ਚੰਗਾ ਉਤਸ਼ਾਹ ਲਓ। ਸਿਦਕ, ਸਿਰੜ ਅਤੇ ਦ੍ਰਿੜਤਾ ਦੇ ਨਾਲ ਜ਼ਿੰਦਗੀ 'ਚ ਅੱਗੇ ਵਧਦੇ ਜਾਓ। ਤੁਸੀਂ ਜ਼ਰੂਰ ਉਚਾਈਆਂ ਨੂੰ ਛੂਹੋਗੇ, ਤਰੱਕੀ ਕਰੋਗੇ, ਵਿਕਾਸ ਕਰੋਗੇ। ਔਰ ਜੇ ਤੁਸੀਂ ਇਹਨਾਂ ਨੂੰ ਇਗਨੋਰ ਕੀਤਾ, ਇਹਨਾਂ ਦੀ ਅਣਦੇਖੀ ਕੀਤੀ ਤਿੰਨਾਂ ਗੁਣਾਂ ਦੀ, ਤੇ ਤੁਹਾਡਾ ਨਿਘਾਰ ਤੈਅ ਹੋ ਜਾਵੇਗਾ। ਤਰੱਕੀਆਂ ਕਰੋ, ਖੁਸ਼ੀਆਂ ਮਾਣੋ। ਧੰਨਵਾਦ।